ਇਹ ਈਅਰ ਦਾ ਧੰਨਵਾਦ ਕਰਨਾ ਚਾਹਣਾ ਕਿ ਤੁਸੀਂ ਗੁੱਡ ਸਪਿਰਿਟ ਚ 네ਗੇਟਿਵਿਟੀ ਨੂੰ ਛੱਡਦੇ ਹੋਏ ਕਿ ਤofan 네ਗੇਟਿਵ ਪੱਤਰਕਾਰੀ ਹੁੰਦੀ ਨਾ ਤੇ ਤੁਸੀਂ ਬਹੁਤ ਤਰੀਕੇ ਨਾਲ ਜੋ ਹੋਇਆ ਉਹਨਾਂ ਨੂੰ ਦਿਖਾਇਆ ਹੁਣ ਜਿੱਦਾਂ ਜਿੱਦਾਂ ਮੈਂ ਤੁਹਾਨੂੰ ਪੁੱਛਾਂਗਾ ਮੈਂ ਵੀ ਸਾਫ਼-ਸਾਫ਼ ਤੁਹਾਨੂੰ ਦੱਸੂਗਾ ਕਿ ਕੀ ਕੀ ਹੋਇਆ ਤੇ ਤੁਹਾਡਾ ਬਹੁਤ-ਬਹੁਤ ਧੰਨਵਾਦ মিডিਆ ਦਾ ਤੇ ਵੀਰ ਹੁਣ ਤੁਸੀਂ ਵੀ ਮੈਨੂੰ ਬੋਲੋ ਫੇਰ ਫਰਮਰਾਂ ਸੁਆ ਤੇ ਮੈਂ ਧੰਨਵਾਦ ਕਰਨਾ ਚਾਹਣਾ ਪਾਰਟੀ ਦੀ ਆਪਣੀ ਲੀਡਰਸ਼ਿਪ ਦਾ ਸੀਨੀਅਰ ਲੀਡਰਸ਼ਿਪ ਦਾ ਤੇ ਆਪਣੇ ਕੁਲੀਗਜ਼ ਜਿਹੜੇ ਕੰਸਰਨਡ ਸੀਗੇ ਕਿ ਵੀ ਰਾਣੇ ਦੇ ਕਾਜ ਰੇਟ ਪਈ ਹੈ ਇਨਕਮ ਟੈਕਸ ਦੀ ਰੇਟ ਨੌ ਬਹੁਤ ਵੱਡਾ ਤੇ ਲੇਕਿਨ ਮੈਂ ਆਪਣੇ ਤਜਰਬੇ ਨਾਲ ਦੱਸਣਾ ਚਾਹਣਾ ਕਿ ਪਹਿਲੀ ਵਾਰ ਮੇਰੇ ਘਰ ਸਰਚ ਸਰਚ ਕਹਿੰਦੇ ਉਹ ਰੇਡ ਕਹਿੰਦੇ ਆ ਉਹ ਹੋਈ ਇਨਕਮ ਟੈਕਸ ਦੀ 6 ਵਜੇ ਆ ਗਏ 6:10 ਤੇ ਆਪਰੇ ਪਰ ਮੈਂ ਤਿਆਰ ਹੋ ਰਿਹਾ ਸੀ ਤਿਆਰ ਕਾਦੇ ਲਈ ਹੋ ਰਿਹਾ ਸੀ ਮੈਂ ਬਾਅਦ ਚ ਦੱਸਾਂ ਤੇ ਉਹਨਾਂ ਨੇ ਆ ਕੇ ਕਿਹਾ ਵੀ ਸਾਨੂੰ ਆਪਣੇ ਫੋਨ ਦੇ ਦਿਓ ਮੈਂ ਉਹਨਾਂ ਨੂੰ ਆਪਣਾ ਫੋਨ ਦੇ ਦਿੱਤਾ ਸਾਰੇ ਘਰਾਂ ਚ ਉਹਨਾਂ ਨੇ ਫੋਨ ਕੱਟੇ-ਕੱਟੇ ਕੀਤੇ ਤੇ ਮੈਂ ਬਾਹਰ ਨਿਕਲਿਆ ਤੇ ਰਣਾਂਦਰ ਪ੍ਰਤਾਪ ਕਹਿੰਦਾ papa ਤੁਸੀਂ ਆਪਣੇ ਕਮਰੇ ਜਾਓ ਆਈ ਵਿਲ ਹੈਂਡਲ ਇਟ ਤੇ ਮੈਨੂੰ ਵੀ ਬੜਾ ਯਾਰ ਵਧੀਆ ਲੱਗਾ ਕਿ ਪੁੱਤ ਪਿਓ ਨੂੰ ਕਹੇ ਕਿ ਤੂੰ ਨਾ ਘਬਰਾ ਮੈਂ ਮੈਂ ਹੈਗਾ ਤੇ ਦਿਸ ਇਜ਼ ਹਾਊ ਇਟ ਸਟਾਰਟਡ ਚਲੋ ਫਿਰ ਉਹਨ ਸੰ ਥੱਲੇ ਬੁਲਾਇਆ ਐ ਕਪੜੇ-ਕੋਪੜੇ ਪਾ ਕੇ ਥੱਲੇ ਗਏ ਪਾਗ ਭਗਵਾਨ ਕੇ ਜਿਹੜਾ ਛਟਕਾ ਹੁੰਦਾ ਤੇ ਜਦੋਂ ਥੱਲੇ ਗਿਆ ਮੈਂ ਨੇ ਉਹਨੇ ਸਾਈਨ ਕਰਾਇਆ ਕਿ ਅਸੀਂ ਇਹਨੇ ਬਚ ਨੋਟਿਸ ਦਿੰਦੇ ਆ ਉਹ ਕਰੀਬ ਕਰੀਬ ਘੰਟੇ ਦਾ ਪ੍ਰੋਸੈਸ ਸੀ ਤੇ ਮੈਂ ਕਿਹਾ ਯਾਰ ਮੇਰਾ ਕੋਈ ਕੰਮ ਤੇ ਥੇ ਨਹੀਂ ਬੱਸ ਹੋ ਲਈਏ ਮੈਂ ਕਿਹਾ ਜੀ ਤੁਹਾਨੂੰ ਕੋਈ ਤਰਾਜ ਜਿਵੇਂ ਸੌਣਾ ਕਹਿੰਦੇ ਕੋਈ ਤਰਾਜ ਨਹੀਂ ਤੇ ਕਹਿੰਦੇ ਬਟ ਗਾਰਡ ਤੇਰੇ ਸਰਾਣੇ ਬੈਠੂਗਾ ਮੈਂ ਕਿਹਾ ਦੋ ਬਿਠਾ ਦਿਓ ਔਰ ਮੈਂ 3 ਘੰਟੇ ਸੁਤਾ ਟਕਾ ਕੇ ਹਾਂਜੀ ਨੀਂਦ ਪੂਰੀ ਕੀਤੀ ਜੇਕਰ ਇੱਕ ਚੀਜ਼ ਮੈਂ ਦੇਖੀ ਆ ਕਿ ਪੁਰਾਣੇ ਜ਼ਮਾਨੇ ਅੰਦਰ ਇਨ ਕੰਟੈਕਟ ਵਾਲੇ ਹੁੰਦੇ ਸੀ ਮਿਸ ਬਿਹੇਵ ਕਰਦੇ ਸੀ ਲੋਕਾਂ ਨਾਲ ਇਹ ਇਹ ਜ਼ਮਾਨਾ ਬਦਲ ਗਿਆ ਜ਼ਮਾਨੇ ਦੇ ਨਾਲ ਇਹਨਾਂ ਦੀਆਂ ਟੈਕਨੀਕਸ ਤੇ ਇਹਨਾਂ ਦਾ ਸਟਾਈਲ ਵੀ ਬਦਲ ਗਿਆ ਦੇ ਵਰ ਵੈਲ ਬਿਹੇਵਡ ਦੇ ਵਰ ਵਿਜੀਲੈਂਟ ਸਵਾਲ ਪੁੱਛਦੇ ਸੀ ਕੰਨ ਖੜੇ ਹੁੰਦੇ ਸੀ ਮੈਂ ਦੇਖਦਾ ਇੱਕ ਦੋ ਥੋੜੇ ਥੋੜੇ ਬਹੁਤ دیر ਮੈਂ ਬੈਠਾ ਮੈਂ ਜਾਈ ਦੇਖਣੇ ਬੈਠਾ ਨਾ ਪਰ ਦੇ ਵਰ ਵੈਲ ਬਿਹੇਵਡ ਮੇਰੀ ਉਹਨਾਂ ਨਾਲ ਕਿਸੇ ਨੂੰ ਕੋਈ ਗਿਲਾ ਨਹੀਂ ਜੇ ਆਹਰੋਂ 5-6000 ਕਰੋੜ ਦਾ ਕੰਮ ਕਰਾਂਗੇ ਤੇ ਇਨਕਮ ਟੈਕਸ ਨਾਲ ਤਾਂ ਆਣੀ ਆ ਤੇ ਆਪਾਂ ਮੁੰਡੇ ਸਾਡੇ ਸਾਰੀ ਮਿਹਨਤ ਆ ਫੈਮਿਲੀ ਓਨਡ ਬਿਜ਼ਨਸ ਆ ਦਿਨ ਰਾਤ ਮਿਹਨਤ ਕਰੀਦੀ ਆ ਓਰੇ 17-18 ਚ ਵੀ ਐਸੀ ਆਏ ਦਫ਼ਤਰ ਸੀ ਉਹਦੇ ਬਾਅਦ ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹਣਾ ਕਿ ਇਨਕਮ ਟੈਕਸ ਨਾਲੇ ਹੋਣ ਘਬਰਾਉਣ ਦੀ ਲੋੜ ਨਹੀਂ ਇਹ ਤਰੱਕੀ ਦੀ ਨਿਸ਼ਾਨੀ ਆ ਹਾਂ ਹਾਂ 17 18 ਦੇ ਬਾਅਦ ਮੈਂ ਤਰੱਕੀ ਮੇਰੇ ਬਿਜ਼ਨਸ ਚ ਹੋਈ ਤੇ ਮੈਂ ਤੁਹਾਨੂੰ ਇੱਕ ਗੱਲ ਗਰੰਟੀ ਨਾਲ ਕਹਿਣਾ ਕਿ ਉਹਨਾਂ ਹੋਰ ਹੋਣੀ ਆ ਬਿਲਕੁਲ ਹੋਣੀ ਆ ਇਹ ਲੱਛਣ ਹੁੰਦੇ ਆ ਤਰੱਕੀ ਦੇ ਤੇ ਯਾਰ ਮੇਰੇ ਅਰਗੇ ਬਟਾ ਤੇ ਤੁਰਨ ਵਾਲੇ ਬੰਦਾ ਖੇਤੀ ਭਾਵੇਂ ਜੱਡੀ ਵੱਡੀ ਮਰਜ਼ੀ ਮੈਂ ਕੀਤੀ ਹੋਏ ਤੇ 35 ਜਗ੍ਹਾ ਜਿਹੜਾ ਉਹਦੇ ਰੇਟ ਉਹ ਮੈਂ ਕਿਹੜਾ ਮੰਨਨੀ ਆ 35 ਜਗ੍ਹਾ ਰੇਟ ਉਹ ਕਿਤੇ ਉਹਨਾਂ ਨੂੰ ਕੁਝ ਮਿਲਿਆ ਨਹੀਂ ਐਂਡ ਦੇ ਟ੍ਰਾਈਡ देयर ਬੈਸਟ ਐਂਡ दैट ਇਜ਼ देयर ਰਾਈਟ ਆਪਾਂ ਗਿਲਾ ਗਲਾ ਮੰਨੀਏ ਕਿ ਜੀ ਉਹਨਾਂ ਨੇ ਆ ਮੰਗਿਆ ਉਹ ਮੰਗਿਆ ਕਾਗਜ਼ ਮੰਗਣੇ ਆ ਤੇ ਜੋ ਕਾਗਜ਼ ਜਿੰਨੇ ਅਸੀਂ ਦੇ ਸਕਦੇ ਸੀ ਉਹ ਸੀ ਦਿੱਤੇ ਤੇ ਉਦੋਂ ਮੈਂ ਸਹੀ ਮੈਂ ਇੱਥੇ ਤਿਆਰੀ ਕਰ ਰਿਹਾ ਸੀ ਮੈਂ ਉੱਠ 5 ਵਜੇ ਗਿਆ 6:30 ਹੀ ਉੱਠ ਗਿਆ ਸ਼ਾਹਕੋਟ ਜਾਣਾ ਸੀ ਉਦੋਂ ਇੱਕ ਰਾਤ ਪਹਿਲਾਂ ਸ਼ਾਮ ਨੂੰ ਅਸੀਂ ਗਵਰਨਰ ਸਾਹਿਬ ਨੂੰ ਹਰਦੇਵ ਸਿੰਘ 라ਡੀ ਸਰਦਾਰ ਪ੍ਰਗਟ ਸਿੰਘ ਕੋਟਲੀ ਸਾਹਿਬ ਤਾਰੀয়াল ਸਾਹਿਬ ਅਸੀਂ 5 ਐਮ ਐਲ ਏ ਗੁਰਰਨ ਸਾਹਿਬ ਨੂੰ ਮਿਲ ਕੇ ਆਏ ਕਿ ਵੀ ਸ਼ਾਹ ਕੋਟ ਦੇ ਵਿੱਚ ਆਮ ਆਦਮੀ ਪਾਰਟੀ ਤੱਕੇਸ਼ਾਈ ਕਰ ਰਹੀ ਆ ਦੋ ਵਾਰ ਪੋਸਟਪੌਂਡ ਹੋ ਚੁੱਕੀ ਹੈ ਇਲੈਕਸ਼ਨ ਕੋਰਟ ਦੇ ਆਰਡਰ ਨੇ ਤੇ ਕਾਈਂਡਲੀ ਤੁਸੀਂ ਇੰਟਰਵਿਨ ਕਰੋ ਤੇ ਵਾਟਵਰ ਬੋਸ ਪੋਸੀਬਲ ਗੁਰਰਨ ਸਾਹਿਬ ਨੇ ਸਾਡੀ ਸੁਣੀ ਤੇ ਉੱਤੇ ਕਾਰਵਾਈ ਵੀ ਕੀਤੀ ਤੇ ਮੈਂ ਤਾਂ ਚੱਲਿਆ ਸੀ ਉਧਰ ਤੇ ਰੁਕਣਾ ਪੈ ਗਿਆ ਔਰ ਮੈਂ ਇੱਕ ਪਿਛਲੇ ਦਿਨਾਂ ਦੇ ਵਿੱਚ ਮੇਰੇ ਕਈ ਪਿਛਲੇ ਦਿਨਾਂ ਤੋਂ ਕਿ ਕਈ ਸਾਲਾਂ ਤੋਂ ਮੈਂ ਕਿਸਾਨੀ ਦੇ ਬੋਲਦਾ ਪੰਜਾਬ ਦੀ ਹਰ ਸਮੱਸਿਆ ਕਿਸੇ ਨੂੰ ਨੀਚਾ ਦਿਖਾਉਣ ਲਈ ਨਹੀਂ ਪੰਜਾਬ ਦੀ ਬਿਹਤਰੀ ਪੰਜਾਬ ਕਿਦਾਂ ਦਾ ਹੋਣਾ ਚਾਹੀਦਾ ਉਹ ਤੇ ਮੈਂ ਕੰਮ ਕਰ ਰਿਹਾ ਮੇਰਾ ਲੋਕ ਮੈਨੂੰ ਚੁਣਿਆ ਹੀ ਇਸ ਕਰਕੇ ਆ ਤੇ ਮੈਂ ਸੋਚਿਆ ਕਿ ਬਈ ਪਿਛਲੇ ਸਾਲ ਆ ਸਾਡੀ ਕਾਟਨ ਦੀ ਕ੍ਰੌਪ ਫੇਲ ਹੋ ਗਈ ਸਰਕਾਰਾਂ ਦਾ ਫਰਜ ਆ ਕਿ ਜੇ ਕਾਟਨ ਦੀ ਕ੍ਰੌਪ ਪਹਿਲਾਂ ਤਾਂ ਫੇਲ ਕਿਉਂ ਹੋਈ ਉਹਦੇ ਬੜੇ ਕਰਨੇ ਹੋਏ ਤੁਹਾਡੀ ਪੀਸੀ ਲੰਬੀ ਹੋ ਜਾਊਗੀ ਤੇ ਮੈਂ ਕਿਹਾ ਯਾਰ ਵੀ ਸ਼ੁਡ ਟ੍ਰਾਈ ਸਮਥਿੰਗ ਐਲਸ ਡੀਪਲੀਟਿੰਗ ਵਾਟਰ ਟੇਬਲ ਔਰ ਜਿਹੜੀ ਕਾਟਨ ਤੋਂ ਕ੍ਰੌਪ ਨਿਕਲੀ ਉਹ ਝੋਨੇ ਥੱਲੇ ਆ ਗਈ ਇਹਦਾ ਮਤਲਬ ਐਕਸੈਸਿਵ ਯੂਜ਼ ਆਫ ਵਾਟਰ ਪਾਣੀ ਜਿਹੜਾ 20 ਸਾਲਾਂ ਚ ਖਤਮ ਹੋਣਾ ਸੀ 17 ਚ ਹੋ ਜਾਊਗਾ ਇਸ ਸਟਾਰਨਾ ਦਾ 15 ਦਿਨ ਰਹੇਗਾ ਤੇ ਇਟ ਇਜ਼ ਮਾਈ ਡਿਊਟੀ ਤੇ ਮੈਂ ਵੀ ਕੁਝ ਕਰਾਂ ਪਿਛਲੇ ਸਾਲ ਸਮੇਂ ਲੰਘ ਚੁੱਕਾ ਸੀ ਅਗਸਟ 15 ਨੂੰ ਮੈਂ ਆਪਣੇ ਬੰਦਿਆਂ ਨੂੰ ਕਿਹਾ ਕਿ ਬਈ ਮਾਲਵੇ ਦੇ ਵਿੱਚ ਆ ਆਪਾਂ ਮੇਜ਼ ਦੀ ਟ੍ਰਾਇਲ ਕਰਨੇ 100 ਏਕੜ ਕੁਟਵਟ بیچਨੇ ਕਰਨੇ ਸਰਕਾਰ ਨੂੰ ਚਾਹੀਦੇ ਸੀ ਚਲੋ ਸਰਕਾਰ ਨਾ ਕਰੇ ਤਾਂ ਫਿਰ ਮੇਰੇ ਅਰੇ ਦਾ ਫਰਜ਼ ਬਣਦਾ ਮੈਂ ਕੀਤਾ ਤੇ 10 ਏਕੜ ਬਰਜ ਪਏ ਆਏ ਤੇ ਕਿਸਾਨ ਜਿਸ ਨੇ ਬੀਜੇ ਅਣਨੀ ਵਾਲਾ ਪਿੰਡ ਆ ਫਾਜ਼ਲਕਾ ਦੇ ਵਿੱਚ ਹੀ ਵਾਸ ਮੋਰ ਦੈਨ ਹੈਪੀ ਬਾਈ ਕੁਨਟਲ ਦੀ ਯੀਲਡ ਆਈ ਔਰ ਪਹਿਲੀ ਸਤੰਬਰ ਨੂੰ ਉਹ ਮੱਕੀ ਬੀਜੀ ਵਿੱਚ ਇਟ ਇਜ਼ ਨੋਟ ਦੀ ਟਾਈਮ ਟੂ ਸੋ ਮੈਸ ਮੱਕੀ ਬੀਜਣ ਦਾ ਸਮਾਂ ਨਹੀਂ ਉਹ ਮੱਕੀ ਵੱਢਣ ਦਾ 15 ਦਿਨ ਬਾਅਦ ਹੁੰਦਾ ਸੋ ਗਲਤ ਟਾਈਮ ਤੇ ਮੱਕੀ ਬੀਜੀ ਫੇਰ ਵੀ ਬਾਈ ਕੁਨਟਲ ਨਿਕਲੀ ਐਂਡ ਕਿਸਾਨ ਹੈਪੀ ਆ ਔਰ ਮੇਰਾ ਮੈਂ ਫੁੱਲ ਕੌਨਫੀਡੈਂਟ ਆ ਕਿ ਵੀ ਕਾਟਨ ਦੀ ਰਿਪਲੇਸਮੈਂਟ ਫਾਰ ਦੀ ਟਾਈਮ ਬੀਇੰਗ ਆਪਾਂ ਮੱਕੀ ਤੇ ਕਰੀਏ ਮੱਕੀ ਵੀ ਹੋਵੇ ਕਾਟਨ ਵੀ ਹੋਵੇ ਝੋਨਾ ਡੀਐਸਆਰ ਤੇ ਹੋਵੇ ਬਾਸਮਤੀ ਹੋਵੇ ਪਾਣੀ ਦੀ ਖਪਤ ਘਟਾਈਏ ਇਸ ਗੱਲ ਲਈ ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਦੀ ਚਰਨ ਛੂਹ ਧਰਤੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾ ਕੇ ਕਿਸਾਨ ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਮੈਂ ਪਿੱਛੇ ਜਿਹਾ ਆ ਮਾਨਸੇ ਤੇ ਉੱਥੇ ਕਿਸਾਨਾਂ ਨੇ ਫਿਰ ਮੈਨੂੰ ਕਿਹਾ ਕਿ ਤੂੰ ਆ ਤੈਨੂੰ ਅਸੀਂ ਵੈਲਕਮ ਕਰਨਾ ਚਾਹੁੰਦੇ ਆ ਮੈਨੂੰ ਤਾਂ ਸਮਝ ਨਹੀਂ ਆਈ ਕਿ ਕਈ ਕਈਆਂ ਲੋਕਾਂ ਦੇ ਮਨ ਸ਼ੰਕਾ ਆ ਕਿ ਸਰਕਾਰ ਨੂੰ ਤੇਰੀ ਇਹ ਗੱਲ ਚੰਗੀ ਨਹੀਂ ਲੱਗੀ ਕਿ ਤੂੰ ਕਿਸਾਨਾਂ ਦੀ ਗੱਲ ਕਰਦਾ ਸ਼ੰਕਾ ਹੀ ਆ ਮੇਰੇ ਕੋਲ ਕੋਈ ਸਮੂਹਤਰੀ ਲੋਕ ਮੈਨੂੰ ਫੋਨ ਕਰਦੇ ਆ ਲੇਕਿਨ ਚਲੋ ਜੋ ਮਰਜ਼ੀ ਹੋਵੇ ਮੇਰੀ ਅੱਜ ਡਿਊਟੀ ਕੀ ਆ ਕਿ ਇਨਕਮ ਟੈਕਸ ਵੀ ਆਉਗੀ ਇਨਕਮ ਟੈਕਸ ਦਾ ਜਵਾਬ ਵੀ ਦੇਵਾਂਗੇ ਜੇ ਨੀਆਂ ਕੰਪਨੀਆਂ ਬਣਾਉਣੀਆਂ ਤਾਂ ਯਾਰ ਜਵਾਬ ਤਾਂ ਦੇਣਾ ਪਊਗਾ। ਦੇਾਂਗੇ। ਉਹਨਾਂ ਦਾ ਰਾਈਟ ਆ। ਖਿੜੇ ਮੱਥੇ ਦੇਾਂਗੇ। ਲੇਕਿਨ ਜਿੱਥੇ ਤਾਈਂ ਪੰਜਾਬ ਦੀ ਗੱਲ ਆ ਉਹ ਕਰਨੋਂ ਰਣੇ ਨਹੀਂ ਹਟਣਾ। ਰਣਾ ਪੰਜਾਬ ਦੀ ਗੱਲ ਚਾਹੇ ਕਿਸਾਨ ਦੀ ਹੋਵੇ ਚਾਹੇ ਇੰਡਸਟਰੀ ਦੀ ਹੋਵੇ ਜਿੰਨਾਂ ਮੇਲਾ ਚ ਵੀ ਮੈਂ ਜਾਣਾ ਸੀ। ਦੇਖੋ ਜਿੰਨੇ ਮੇਲਾ ਸਾਡੀਆਂ ਬੰਦ। ਸਪੈਨਿੰਗ ਮੇਲਾ ਸਾਡੀਆਂ ਬੰਦ। ਕਾਟਨ ਸਾੜੀ ਖਤਮ। ਇੱਕ ਕੇ ਕੋਣ ਮੁੱਦਾ ਚੱਕੂਗਾ ਕਿਸੇ ਨੇ ਤਾਂ ਚੱਕਣਾ ਸੋ ਇਹ ਮੁੱਦਾ ਮੈਂ ਚੱਕਣਾ ਚਾਹੁੰਦਾ ਸੀ ਔਰ ਇਸ ਨੂੰ ਮੈਂ ਜਾਰੀ ਰੱਖਾਂਗਾ ਔਰ ਕਿਸੇ ਮੇਰੇ ਵੀਰ ਨੇ ਮੇ ਤੋਂ ਕੋਈ ਸਵਾਲ ਵਿਦਨ ਲਿਮਿਟਸ ਸ਼ਾਰਟ ਦੇ ਵਿੱਚ ਪੁੱਛਣਾ ਹੋਵੇ ਤਾਂ ਪੁੱਛ ਸਕਦਾ ਰਿਕਵਰੀ ਕੀ ਕੁਝ ਕੀਤੀ ਹੈ ਰਿਕਵਰੀ ਕਿੰਨੀ ਹੋਣੀ ਚਾਹੀਦੀ ਹੈ ਮੇਰੇ ਕੋਲ ਤੂੰ ਕੀ ਕੀ ਆਸ ਰੱਖਦੀ ਹੈਂ ਭਾਈ ਰਾਣਾ ਮੈਂ ਮੈਂ ਕਹਿੰਦਾ ਬਹੁਤ ਰਾਣਾ ਤਾਂ ਰਾਣਾ ਰਾਣੇ ਦਾ ਕਰੋ ਕੀ ਮਿਲਣਾ ਚਾਹੀਦਾ ਸੀ ਬੋਲੋ ਤੋ ਇਹ ਕਿੰਨਾ ਕਰ ਔਰਨਮੈਂਟਸ ਕਿੰਨਾ ਕਰ 5-6 ਹਜ਼ਾਰ ਕੁੜ ਤੋਂ ਤੁਸੀਂ ਆਪ ਹੀ ਕਹਿ ਰਹੇ ਹੋ ਜੀ ਅਸੀਂ ਨਹੀਂ ਸਾਰੇ ਟਰਨਓਵਰ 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 ਅਸੀਂ ਸਾਰੇ ਟਰਨਓਵਰ ਕੋਈ ਅੰਦਾਜ਼ਾ ਨਹੀਂ ਲੱਗਦਾ ਨਹੀਂ ਤੋ ਤੁਸੀਂ ਅੰਦਾਜ਼ਾ ਲਾਓ ਯਾਰ ਸੈਲਰੀ ਤਾਂ ਬੰਦੇ ਗਰੀਬ ਆ ਕੋਈ ਸਪੜੇ 100 ਰੁਪਏ ਅੱਛਾ ਤੁਹਾਡੇ ਅੱਛਾ ਤੁਹਾਡੇ ਘਰ ਕਿੰਨੇ ਪੈਸੇ ਪਏ ਹੋਣਗੇ ਹੁੰਦੇ ਹੀ ਨਹੀਂ ਮੈਂ ਕਹਿੰਦਾ ਕਿਉਂ ਮੈਂ ਕਿਉਂ ਨਹੀਂ ਹੁੰਦੇ ਸੈਲਰੀ ਲੈ ਕੇ ਘਰ ਰੱਖ ਦੋ ਕਿ ਨਹੀਂ 2-4 ਲੱਖ ਰੁਪਏ ਮੁੰਮਲੀ ਜੀ ਕਰ ਲੈਣਾ ਹੋ ਲੋ ਮੇਰੇ ਘਰ 16-17 ਲੱਖ ਰੁਪਏ ਹੈਲੋ ਇੱਕ ਮਿੰਟ ਸਰੋ ਮੇਰੇ ਘਰ 16-17-18 ਲੱਖ ਜੋ ਵੀ ਇਨਾ ਕ ਨਿਕਲਿਆ 8 ਲੱਖ 50 ਹਜ਼ਾਰ ਰੁਪਏ ਉਹਨਾਂ ਨੂੰ ਮੋੜ ਦਿੱਤਾ ਕਿ ਇਹ ਤੁਹਾਡਾ ਹੈ ਤੇ ਜੁਐਲਰੀ ਬਹੁਤ ਥੋੜੀ ਜੀ ਅਬਵ ਹੋ ਸੀਗੀ ਹੁਣ ਗੱਲ ਆ ਕਿ ਜਿੰਨੀ ਛੂਟ ਦਿੰਦੇ ਉਹ ਦੇਖ ਕੇ ਉਹਨਾਂ ਨੇ ਬਾਕੀ ਦੀ ਉਹ ਸਾਨੂੰ ਦੇ ਗਏ ਤੇ ਉਹ ਲੈ ਗਏ ਉਹ ਲੋ ਤਾਂ ਰਾਈਟ ਆ ਕੋ ਕਿਲੋਆਂ ਜਾਂ ਟਨਾਂ ਜ ਨਹੀਂ ਨਿਕਲੀ ਵੈਸੇ ਆ ਸੀ ਅਜਾ ਕਿਸੇ ਫੈਕਟਰੀ ਚ 2 ਲੱਖ ਰੁਪਿਆ ਕਿਸੇ ਚ 5 ਲੱਖ ਰੁਪਿਆ ਕਿਸੇ ਚ 15 ਲੱਖ ਰੁਪਿਆ ਯਾਰ ਜਿਹੜੀ 2-3 ਕਰੋੜ ਰੁਪਏ ਦਾ ਰੋਜ਼ ਅ ਇੱਕ ਫੈਕਟਰੀ ਮਾਲ ਖਰੀਦੀ ਹੋਏ ਤਾਂ 10-15 ਲੱਖ ਰੁਪਏ ਕੋਈ ਕਮਾਉਂਦਾ ਮਤਲਬ ਕੋਰੋਨਾ ਚ ਨਹੀਂ ਮਿਲਿਆ ਪੈਸਾ ਮੈਂ ਇਹ ਕਹਿਣਾ ਚਾਹਣਾ ਇਹ ਕਿਉਂ ਨਹੀਂ ਮਿਲਿਆ ਉਸਨੂੰ ਗਿਆ ਖਾਤੇ ਚ ਨੰਬਰ 1 ਦੇ ਚ ਵਾਈਟ ਜੀ ਜੀ ਵਾਈਟ ਮਨੀ ਟੋਟਲ ਟ੍ਰਾਂਸਫਰੈਂਸੀਜ਼ ਇਨ ਬਿਜ਼ਨਸ ਪੋਲਿਟਿਕਸ ਫਰ ਜ਼ਿੰਦਗੀ ਰਾਣੇ ਨੇ ਕਦੇ ਕੰਧੜਾ ਕੰਮ ਨਹੀਂ ਕੀਤਾ ਜੋ ਹੈ ਉਹ ਜ਼ੁਬਾਨ ਤੇ ਜੋ ਬੋਲਣਾ ਹੈ ਜ਼ੁਬਾਨ ਤੇ ਜੋ ਰੱਖਣਾ ਉਹ ਕਿਤਾਬ ਤੇ ਰਾਣਾ ਜੀ ਇੱਕ ਰੇਡ ਹੁੰਦੀ ਹੈ ਕੁਝ ਟਾਈਮ ਲਈ ਚੱਲਦੀ ਹੈ ਤੁਹਾਡੇ ਕਈ ਦਿਨ ਤੱਕ ਰੇਡ ਚੱਲਦੀ ਰਹੀ ਚਾਰ ਲੰਮੀ ਰੇਡ ਕਿਉਂ ਰਹੀ ਹੈ ਚਾਰ ਦਿਨ ਦੀ ਰੇਡ ਦੇਖੋ ਜਦੋਂ ਕੁਝ ਨਹੀਂ ਮਿਲੂਗਾ ਤੇ ਅਫਸਰ ਵੀ ਜਵਾਬ ਦੇਈਏ ਜਿਹੜੇ ਰੇਡ ਕਰਨਾ ਹੈ ਠੀਕ ਹੈ ਨਾ ਇਹਨਾਂ ਦੇ ਵੀ ਨੋਰਮਲ ਜਨ ਦੇਣਗੇ ਚਲੋ ਉਹਨਾਂ ਦੇ ਮੈਚ ਚ ਚੱਕਰ ਚ ਨਹੀਂ ਪੈਣਾ ਚਾਹੁੰਦਾ ਬਟ ਮੈਨੂੰ ਇੱਕ ਖੁਸ਼ੀ ਆ ਕਿ ਇੱਕ ਤਾਂ ਮੈਨੂੰ ਮਤਲਬ ਮਸ਼ਹੂਰ ਹੋਇਆ ਕਿ ਕਿ ਪੈਂਤੀ ਜਗ੍ਹਾ ਆਲੇ ਰੇਡ ਵੀ ਠੀਕ ਦੂਜਾ ਜਿਹਦੇ ਕਰ ਰੇਡ ਪੈਂਦੀ ਆ ਉਹਦੀ ਤਰੱਕੀ ਹੁੰਦੀ ਆ ਹਾਂ ਹੁੰਦੀ ਆ ਲੜਾਈ ਇਹ ਨਹੀਂ ਹੁਣ ਤੁਸੀਂ ਜਿੱਦਾਂ ਲੋਕ ਜੇਲ੍ਹ ਤੋਂ ਲੈ ਕੇ ਰੋਟੀ ਖਾ ਲੈਂਦੇ ਤੇ ਘਰ ਟਲ ਜਾਊਗਾ ਕਿ ਤੁਸੀਂ ਆਪਣੇ ਘਰ ਜ਼ਬਰਦਸਤੀ ਰੇਟ ਪਾ ਲਓ ਉਹਦੇ ਨਾਲ ਨਹੀਂ ਹਣੀ ਤਰੱਕੀ ਨਹੀਂ ਹਾਲੇ ਸ਼ਕਲ ਤਾਂ ਪਤਾ ਲੱਗ ਰਹੀ ਕਿ ਕਿੰਨੀ ਗੰਮੀ ਗੰਮੀ ਗੇ ਚਾਹੀਦੀ ਤੁਹਾਡੇ ਜਿਹੜੇ ਚੀਜ਼ਾਂ ਆ ਪੀ ਪੋਲੀਟੀਕਲ ਕਿਸੇ ਵਿਧੇ ਭਾਰਤ ਯਾਰ ਦੇਖੋ ਉਹਨਾਂ ਨੇ ਰੰਜਿਸ਼ ਤਹਿਤ ਤੁਹਾਨੂੰ ਸਨਬ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਪਾਰਟੀ ਦਾ ਨਾ ਲੋ ਬੀਜੇਪੀ ਯਾਰ ਬੀਜੇਪੀ ਮੇਰਾ ਨੁਕਸਾਨ ਮੈਨੂੰ ਨਹੀਂ ਲੱਗਦਾ ਬਾਕੀ ਗੱਲਾਂ ਸਾਹਮਣੇ ਆ ਜਾਣਗੀਆਂ ਕਿਹੜਾ ਬਿਜ਼ਨਸਮੈਨ ਹੈ ਜਿਹੜਾ ਮੁੱਖ ਮੰਤਰੀ ਨੂੰ ਨਹੀਂ ਜਾਣਦਾ ਕਿਹੜਾ ਬਿਜ਼ਨਸਮੈਨ ਹੈ ਮੁੱਖ ਮੰਤਰੀ ਤੋਂ ਕੰਮ ਨਹੀਂ ਲੈਂਦਾ ਚਾਹੇ ਉਹ ਯੂਪੀ ਹੋਵੇ ਚਾਹੇ ਉਹ ਹਰਿਆਣਾ ਹੋਵੇ ਸਾਡੇ ਦੋਨੋ ਜਗ੍ਹਾ ਕੰਮ ਹੈ ਦੋਨੋ ਜਗ੍ਹਾ ਬੀਜੇਪੀ ਦੀ ਸਰਕਾਰ ਹੈ ਦੋ ਜਗ੍ਹਾ ਸਾਡਾ ਕੰਮ ਕਰਦੇ ਆ ਇਤਨੀਂਦਾ ਇੰਡਸਟਰੀਅਲ ਮਾਲ ਰਣਾ ਸਾਹਿਬ ਆਮ ਤੌਰ ਤੇ ਜਿਹੜੀਆਂ ਇਸ ਤਰੀਕੇ ਦੀਆਂ ਰੇਡ ਹੁੰਦੀਆਂ ਉਹਨੂੰ ਪੋਲਿਟੀਕਲ ਮੋਟੀਵੇਟਡ ਰੇਡਸ ਕਿਹਾ ਜਾਂਦਾ। ਅਗਰ ਉਹ ਪੋਲਿਟੀਕਲ ਮੋਟੀਵੇਟਡ ਰੇਡਸ ਹੁੰਦੀਆਂ ਵੀ ਆ ਤਾਂ ਰਿਕਟਮ ਕਾਰ ਪਲੇ ਕੀਤਾ ਜਾਂਦਾ ਆਮ ਤੌਰ ਤੇ। ਰਣਾ ਰੋਂਦਾ ਨਹੀਂ ਜੰਮਿਆ ਹੀ ਨਹੀਂ। ਇਹ ਗੱਲ ਸੁਣ ਲਿਓ। ਹਮ ਇਲੈਕਸ਼ਨ ਕਮਿਸ਼ਨ ਨੂੰ ਅਜ ਤੱਕ ਰਿਪੋਰਟ ਨਹੀਂ ਕੋਈ ਕੀਤੀ। ਕੀ ਆ ਹੋ ਗਿਆ ਹੋ ਗਿਆ। ਜਿਹੜਾ ਇਹਨਾਂ ਪੋਲਿਟੀਕਲ ਬੰਦੇ ਆਂ ਦੇਖੋ ਕ੍ਰਾਸ ਪਾਰਟੀ ਲਾਈਨਸ ਸਿਵਾਏ ਸ਼ਿਕਾਇਤਾਂ ਕਰਨ ਦੇ ਕੋਈ ਕੰਮ ਹੈ। ਰਣਾ ਨੇ ਕੀਤੀ ਤਾਂ ਦੱਸੋ। ਰਣਾ ਰੋਂਦਾ ਨਹੀਂ। ਐਂ ਜੀਊਗਾ। ਪਹਿਚਾਰ ਘਟ ਜਾਣ ਕਾਰੋਬਾਰ ਦੋ ਘਟ ਜਾਣ ਦੋ ਵਜਣ ਤਾਂ ਮਾਲਕ ਦੀ ਮਰਜ਼ੀ ਆ ਰੇਟ ਪੋਲੀਟਿਕਲ ਗੁੱਡ ਸੀ ਕਿ ਨਹੀਂ ਯਾਰ ਮੈਂ ਇਦਾਂ ਦੇ ਕਮੈਂਟ ਤੇ ਦੇ ਕੇ ਸਿੰਪਥੀ ਨਹੀਂ ਜਿਤਨਾ 14 ਲੋਕਾਂ ਦੀ ਕਿ ਮੈਂ ਮਰ ਗਿਆ ਰਣਾ ਨਾ ਮਰਿਆ ਕੱਲ ਨਾ ਮਰੇ ਅੱਜ ਰਣਾ ਜੀ ਦਾ ਹੀ ਰਹੂਗਾ ਹੋਰ ਦੱਸੋ ਗੱਲ ਹੀ ਖਤਮ ਹੋ ਗਈ ਫਿਰ ਐਂਡ ਹੋ ਗਿਆ ਮੇਰਾ ਐਨੀਥਿੰਗ ਗੁੱਡ ਸੀ ਕੋਈ

ਚਾਰ ਦਿਨ ਤੋਂ ਤਾਂ ਟੀਵੀ ਨਹੀਂ ਦੇਖਣ ਦਿੱਤਾ ਕਿ ਇਹ ਨਹੀਂ ਨਹੀਂ ਰਾਣਾ ਜੀ ਸਵਾਲ ਇਸ ਕਰਕੇ ਪਿਆਣਾ ਤੁਸੀਂ ਕਪੂਰਥਲੇ ਦੇ ਘਟੋ ਘਟ ਕਪੂਰਥਲਾ ਹਾਊਸ ਰੀਟਿੰਗ ਆ ਤੁਹਾਡੀ ਨਾਲ ਇਟਰ ਕਨੈਕਟ ਕਰ ਲੀ ਤਾਂ ਕਰਕੇ ਕਹਦੇ ਜੀ ਯਾਰ ਕਰਨ ਦਿਓ ਆਪਣੀ ਸਿਹਤ ਤੇ ਕੋਈ ਅਸਰ ਨਹੀਂ ਆਪਾਂ ਜਿਸ ਚਾਲ ਤੇ ਚੱਲਦੇ ਆ ਉਸੇ ਚਾਲ ਤੇ ਚੱਲਦੇ ਆ ਕੋਈ ਡਵੈਲਪਮੈਂਟ ਦੀ ਗੱਲ ਪੁੱਛਣੀ ਹੋਵੇ ਤਾਂ ਰਾਣੇ ਨਾਲ ਗੱਲ ਕਰ ਲਓ ਆ ਰਾਜਨੀਤੀ ਹੋ ਸਕਦਾ ਮੈਨੂੰ ਘਟ ਆਉਂਦੀ ਹੋਵੇ ਆਛਾ ਆਮ ਤੌਰ ਤੇ ਮੰਨਿਆ ਜਾਂਦਾ ਕਿ ਤੁਸੀਂ ਬੜਾ ਬੈਲੈਂਸ ਪੋਲਿਟਿਕਸ ਕਰਦੇ ਹੋ ਤੁਸੀਂ ਅਜੀਵਸਪੈਨ ਦੇ ਤੌਰ ਤੇ ਜ਼ਿਆਦਾ ਚੱਲਦੇ ਹੋ ਪੋਲਿਟਿਕਸ ਘੱਟ ਕਰਦੇ ਹੋ ਅੱਛਾ ਭਾਈ ਇਨਕਮ ਟੈਕਸ ਵਾਲਿਆਂ ਦੇ ਜਾਓ ਉਹਨਾਂ ਨੂੰ ਪੁੱਛੋ ਕਿ ਰਾਣੇ ਨੂੰ ਕੋਈ ਗੱਲ ਕਰਨ ਦੀ ਲੋੜ ਕੋਈ ਸਵਾਲ ਕਰਨ ਦੀ ਲੋੜ ਪਈ ਯਾਰ 21 22 ਸਾਲ ਹੋ ਗਏ ਮੈਂ ਬਿਜ਼ਨਸ ਤੇ ਆਪਣੇ ਗਿਆ ਹੀ ਨਹੀਂ ਦਫ਼ਤਰ ਗਿਆ ਹੀ ਨਹੀਂ ਅਕਾਊਂਟ ਦਾ ਪਤਾ ਹੀ ਨਹੀਂ ਹੈ ਹਾਲੇ ਵੀ ਮੈਂ ਬਿਜ਼ਨਸਮੈਨ ਆ ਤੁਸੀਂ ਮੈਨੂੰ ਕਦੇ ਸੋਸ਼ਲ ਵਰਕਰ ਤੇ ਕਿਸਾਨ ਹਮੈਤੀ ਤੇ ਕਿਹਾ ਨਹੀਂ ਪੰਜਾਬ ਹਮੈਤੀ ਤੇ ਕਦੇ ਕਿਹਾ ਨਹੀਂ ਕੋ ਨਾ ਰਾਣਾ ਜੀ ਚਲੋ ਰਾਣਾ ਜੀ ਇੱਕ ਇੱਕ ਸਵਾਲ ਕੋਈ ਬੁਲਾਇਆ ਉਹਨਾਂ ਨੇ ਆਫਿਸ ਦੇ ਵਿੱਚ ਫਰਦਰ ਕੋ ਇਨਕੁਆਰੀ ਦੇ ਲਈ ਬੈਕ ਕੋਈ ਅੱਗੇ ਦੀ ਕੁਛ ਗਿੱਚ ਦੇ ਲਈ ਕਿਸੇ ਦਫਤਰ ਦਾ ਕੋਈ ਨੋਟਿਸ ਤੁਹਾਨੂੰ ਦਿੱਤਾ ਜਾਂ ਕਿਸੇ ਦਿਨ ਬੁਲਾਇਆ ਵੀ ਜਿਹੜਾ ਹਫ਼ਤਾ ਤੁਸੀਂ ਕਹਿ ਰਹੇ ਹੋ ਕਿ ਜੋ ਆਪਣੇ ਨਾਲ ਲੈ ਕੇ ਗਏ ਨੇ ਉਸ ਦਿਨ ਯਾਰ ਮੇਰੀ ਗੱਲ ਸੁਣ ਲਓ ਜਦੋਂ ਅਗਲਿਆਂ ਨੇ ਸਾਰਾ ਕੁਝ ਰੀਡ ਕਰ ਲਿਆ ਠੀਕ ਹੈ ਨਾ ਤੇ ਉਹਨਾਂ ਨੂੰ ਨਹੀਂ ਲੱਭਾ ਕੁਛ ਤੇ ਉਹਨਾਂ ਨੇ ਵੀ ਆਪਣੀਆਂ ਫਾਈਲਾਂ ਪੂਰੀਆਂ ਕਰਨੀਆਂ ਹੋਣੀਆਂ ਜੇ ਬੁਲਾਉਣਗੇ ਤੇ ਚਲੇ ਜਾਵਾਂਗੇ ਕਿੱਡੀ ਗੱਲ ਹੈ ਫਲਾਲ ਦੀ ਗੱਡੀ ਤਾਂ ਨਹੀਂ ਯਾਰ ਮੈਨੂੰ ਇਹ ਵੀ ਨਹੀਂ ਪਤਾ ਇੰਦਰ ਨੂੰ ਪੁੱਛ ਰਾਂ ਪੁੱਛ ਕੇ ਸਾਥ ਕਿਉਂ ਦੋ ਚਾਰ ਦਿਨ ਬਾਅਦ ਫੇਰ ਮਿਲ ਲਿਓ ਫਿਰ ਜੋ ਕੋਈ ਗੱਲ ਹੋਈ ਹੋਗੀ ਤੁਹਾਨੂੰ ਇੱਧੇ ਦੱਸ ਦੂੰਗਾ ਜੋ ਜੋ ਹੈ ਠੀਕ ਹੈ ਜੀ ਸਸਿਕਾਲ ਜੀ ਟਾਈਮ 'ਚ ਜਰਾ ਗਲਤ ਆ ਤੁਹਾਡਾ ਥੋੜੀ ਲੇਟ ਆਉਂਦੇ ਠੀਕ ਸੀ